ਨਮੋ ਬੁੱਧਾਏ, ਜੈ ਭੀਮ, ਜੈ ਭਾਰਤ। ਅ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਟੀਮ dhama ਫੈਡਰੇਸ਼ਨ ਆਫ ਇੰਡੀਆ ਹਰ ਸਾਲ ashoka ਵਿਜੇ ਦਸ਼ਮੀ ਮਹਾਉਤਸਵ ਨੂੰ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਉਂਦੀ ਹੈ। ਇਸੇ ਲੜੀ ਤਹਿਤ ਜਥੇਬੰਦੀ ਵੱਲੋਂ ਪੰਦਰਵਾਂ ashoka ਵਿਜੇ ਦਸ਼ਮੀ ਮਹਾਉਤਸਵ ambedkar ਧੰਮ ਕ੍ਰਾਂਤੀ ਦਿਵਸ ਦੇ ਬੈਨਰ ਹੇਠ ਇਸ ਵਾਰ ਸ਼ਗੁਨ ਪੈਲੇਸ, ਪਿੰਡ dhleta, ਨਜ਼ਦੀਕ goraya, ਮਿਤੀ ਬਾਰਾਂ ਅਕਤੂਬਰ ਦਿਨ ਸ਼ਨੀਵਾਰ ਨੂੰ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਸਮਾਂ ਸਵੇਰੇ ਦਸ ਤੋਂ ਦੁਪਹਿਰ ਤਿੰਨ ਵਜੇ ਤੱਕ ਮਨਾਇਆ ਜਾਵੇਗਾ, ਜਿਸ ਵਿੱਚ ਵੱਖ-ਵੱਖ ਸੂਬਿਆਂ ਤੋਂ ਵਿਦਵਾਨ ਬੁਲਾਰੇ ਇਸ ਪ੍ਰੋਗਰਾਮ ਦੇ ਵਿੱਚ ਅੰਬੇਡਕਰੀ ਅਤੇ ਬੋਧੀ ਮਿਸ਼ਨ ਦੇ ਉੱਪਰ ਵੱਖ-ਵੱਖ ਵਿਸ਼ਿਆਂ ਉੱਪਰ ਆਪਣੇ ਵਿਚਾਰ ਪ੍ਰਗਟ ਕਰਨ ਦੇ ਲਈ ਪਹੁੰਚ ਰਹੇ ਨੇ ਔਰ ਨਾਲ ਹੀ ਵਿਦੇਸ਼ਾਂ ਤੋਂ ਵੀ ਬੁੱਧੀਜੀਵੀ ਸਾਥੀ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਹਨ। ਸੋ ਮੈਂ ਸਾਰੇ ਹੀ ਸੰਸਾਰ ਭਰ ਵਿੱਚ ਵਸਦੇ ਬਹੁਜਨ ਸਮਾਜ ਦੇ ਮੂਲ ਨਿਵਾਸੀ ਬਹੁਜਨ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਵਿਸ਼ਾਲ ashoka ਵਿਜੈ ਦਸ਼ਮੀ ਮਹਾਉਤਸਵ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੇ ਲਈ ਆਪ ਵੀ ਆਉਣ ਔਰ ਆਪਣੇ ਇੱਧਰ ਰਿਸ਼ਤੇਦਾਰਾਂ ਨੂੰ ਅਪੀਲ ਵੀ ਕਰਨ। ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।
dhama ਫੈਡਰੇਸ਼ਨ ਵੱਲੋਂ ਪੰਦਰਵਾਂ ashoka ਵਿਜੈ ਦਸ਼ਮੀ ਮਹਾਂਉਤਸਵ dhleta ਦੇ ਵਿੱਚ ਬਾਰਾਂ ਅਕਤੂਬਰ ਨੂੰ ਮਨਾਇਆ ਜਾ ਰਿਹਾ ਔਰ ਸਾਰੇ ਸਾਥੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਦਸ ਤੋਂ ਪੰਜ ਵਜੇ ਤੱਕ ਦੇ ਟਾਈਮ ਦੀ ਪਾਬੰਦੀ ਨੂੰ ਪੂਰਾ ਮੰਨਣ ਅਤੇ ਉਹਨੂੰ ਬੜੇ ਅੱਛੇ ਤਰੀਕੇ ਨਾਲ ਇਸ ਫੰਕਸ਼ਨ ਨੂੰ ਨੇਪਰੇ ਚਾੜ੍ਹਨ। ਬਹੁਤ ਬਹੁਤ ਧੰਨਵਾਦ।